ਉੱਨੀ ਤਰੀਕ ਜੀ, ਦਿਨ ਹੈਗਾ ਸ਼ੁੱਕਰਵਾਰ ਤੇ ਅੰਡਮਾਨ ਦੀ ਇਹ ਸੋਹਣੀ ਸੱਜਰੀ ਸਵੇਰ। ਆਪਾਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ, ਪੁਲਿਸ ਗੁਰਦੁਆਰਾ ਸਾਹਿਬ। ਇਧਰਲੇ ਪਾਸੇ ਭਾਈ ਦੂਸਰਾ ਗੇਟ ਆ। ਇੱਕ ਉਧਰਲੇ ਪਾਸੇ ਥੱਲੇ ਸੜਕ ਰਹਿ ਜਾਂਦੀ ਹੈਗੀ ਤੇ ਇਧਰਲੇ ਪਾਸੇ ਇੱਕ ਉੱਪਰ ਸੜਕ ਰਹਿ ਜਾਂਦੀ ਹੈ, ਕਿਉਂਕਿ ਸੜਕਾਂ ਇੱਥੇ ਬਈ ਉੱਚੀਆਂ ਨੀਵੀਆਂ ਹੀ ਆ, ਕਿਉਂਕਿ ਸ਼ਹਿਰ ਆ ਜਿਹੜਾ ਇਹ ਸਾਰਾ ਇੱਕ ਟਾਪੂ ਤੇ ਭਾਈ ਟਿੱਬੇ ਤੇ ਕਹਿ ਲਓ, ਉਹਦੇ ਤੇ ਵਸਿਆ ਹੋਇਆਗਾ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੌਸਮ ਬਹੁਤ ਵਧੀਆ ਗਾ ਜੀ, ਸੋਹਣਾ ਗਾ, ਠੰਡਾ ਗਾ, ਠੰਡੀ ਹਵਾ ਆਈ ਜਾਂਦੀ ਹੈਗੀ। ਪਰ ਜਦੋਂ ਮੀਂਹ ਲਗਾਤਾਰ ਲਗਾਤਾਰ ਪਈ ਜਾਂਦਾ, ਉਦੋਂ ਇਦਾਂ ਵੀ ਲੱਗਦਾ ਵੀ ਕੀ ਕਰੀਏ ਹੁਣ, ਕਿਉਂਕਿ ਇੱਥੇ ਲਗਾਤਾਰ ਜਿਹੜਾ ਕੱਲ ਤੋਂ ਮੀਂਹ ਆਈ ਜਾਂਦਾ। ਹੁਣੀ ਬਸ ਸਿਰਫ ਦੋ ਚਾਰ ਮਿੰਟ ਹੀ ਹੋਇਆ ਜੀ ਮੀਂਹ ਰੁਕੇ ਨੂੰ ਤੇ ਆਪਾਂ ਨਾਲ ਦੀ ਨਾਲ ਡੱਡੂ ਵਾਂਗੂ ਭਾਈ ਕੰਨ ਜਿਹੜੇ ਬਾਹਰ ਨੂੰ ਕੱਢ ਲਏ ਆ, ਆ ਗਏ ਆ ਇੱਧਰ ਸੜਕ ਤੇ ਆ ਗਏ ਆ। ਹਾਂਜੀ ਹਾਂਜੀ, ਆ ਆ ਗਏ ਜੀ, ਆ ਗਏ, ਚਲੋ ਹਾਂਜੀ। ਤੇ ਕੰਨ ਭਾਈ ਬਾਹਰ ਨੂੰ ਕੱਢ ਲਏ ਆ ਤੇ ਰਾਏ ਮਸ਼ਵਰਾ ਜਿਹਾ ਭਾਈ ਕਰੀ ਜਾਂਦੇ ਸੀ ਵੀ ਅੱਜ ਕਿੱਧਰ ਨੂੰ ਜਾਈਏ, ਕੀ ਗੱਲਬਾਤ ਕਰੀਏ। ਤੇ ਤੁਹਾਨੂੰ ਦੱਸ ਦਈਏ ਭਾਈ, ਸਾਰਿਆਂ ਨੂੰ ਪਹਿਲਾਂ ਆਪਾਂ ਇੱਕ ਪੁਲਿਸ ਅਧਿਕਾਰੀ ਅਫਸਰ ਸਾਹਿਬ ਨੂੰ ਮਿਲ ਕੇ ਆਉਣੇ ਆ ਜੀ। ਜਾ ਕੇ ਚਾਰੇ ਭਰਾ ਜਾਵਾਂਗੇ ਤੇ ਭਾਈ ਉਹਨਾਂ ਦਾ ਫੋਨ ਆਇਆਗਾ, ਕਹਿੰਦੇ ਸਾਢੇ ਗਿਆਰਾਂ ਵਜੇ ਸਹੀ ਇੱਥੇ ਲੈਣ ਆ ਜਾਣਗੇ ਆਪਾਂ ਨੂੰ ਉਹ। ਤੇ ਉਹਨਾਂ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ, ਜੇ ਵੀਡੀਓ ਬਣਾਉਣ ਦੀ ਆਪਾਂ ਨੂੰ ਆਗਿਆ ਮਿਲੀ ਤਾਂ ਵੀਡੀਓ ਜ਼ਰੂਰ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਭਾਈ, ਕੀ ਗੱਲਾਂ ਬਾਤਾਂ ਹੁੰਦੀਆਂ ਹਨਾ ਸਾਰਾ ਕੁਝ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ ਜੀ। ਇਸ ਤੋਂ ਬਾਅਦ ਆਪਾਂ ਫਿਰ ਦੇਖਾਂਗੇ ਕਿਸੇ ਨਾਰੀਅਲਾਂ ਦਾ ਭਾਈ ਕੀ ਕੀਤਾ ਜਾਂਦਾ ਹੈਗਾ ਇੱਥੇ, ਜਿਹੜੀਆਂ ਉਹਨਾਂ ਦੀ ਕੋਈ ਫੈਕਟਰੀ ਹੈਗੀ ਹੈਗੀ, ਕਿੱਦਾਂ ਤੇਲ ਕੱਢਿਆ ਜਾਂਦਾ, ਉਹ ਆਪਾਂ ਕੋਈ ਲੱਭਣ ਦੀ ਕੋਸ਼ਿਸ਼ ਕਰਾਂਗੇ ਸ਼ਹਿਰ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਮਿਲਦੇ ਆਂ ਫਿਰ ਅੰਡਮਾਨ ਦੇ ਜੀ ਰਾਹਾਂ ਦੇ ਵਿੱਚ। ਥੋੜਾ ਟਾਈਮ ਬਾਬਾ ਜੀ ਨਾਲ ਸੇਵਾ ਕਰਵਾ ਦਈਏ ਜੀ ਜਾਣ ਤੋਂ ਪਹਿਲਾਂ। ਵਾਹਿਗੁਰੂ ਜੀ। ਹਾਂਜੀ ਬਾਬਾ ਜੀ।
ਔਰ ਫਿਰ ਸਾਨੂੰ ਐਜੂਕੇਸ਼ਨ ਡਾਇਰੈਕਟਰ ਦੇ ਕੋਲ ਭੇਜਣਾ ਪੈਣਾ। ਜਲਦੀ ਆਓ।
ਆ ਜਾਓ ਜੀ, ਆ ਜਾਓ।
ਹਾਂ, ਆ ਜਾਓ।
ਸਮਾਂ ਹੋ ਗਿਆ ਜੀ ਸਾਢੇ ਗਿਆਰਾਂ ਤੇ ਆਪਾਂ ਜਾ ਰਹੇ ਹਾਂ। ਹਜੇ ਫਿਲਹਾਲ ਪਤਾ ਨਹੀਂ ਜੀ ਪੱਕਾ ਆਪਾਂ ਕਿੱਥੇ ਜਾ ਰਹੇ ਹਾਂ। ਸ਼ਾਇਦ ਸੀਨੀਅਰ ਪੁਲਿਸ ਅਫਸਰ ਜਾਂ ਇੱਥੋਂ ਦੇ ਸਿੱਖਿਆ ਅਫਸਰ ਜੀ, ਉਹਨਾਂ ਨਾਲ ਮੁਲਾਕਾਤ। ਚੱਲਦੇ ਹਾਂ ਜੀ, ਬਣੇ ਰਹੋ ਵੀਡੀਓ ਦੇ ਨਾਲ ਤੁਸੀਂ।
ਹਾਂ ਹਾਂ ਸਰ, ਹਾਂਜੀ, ਆ ਰਿਹਾ ਜੀ, ਆ ਰਿਹਾ।
ਇੱਕ ਹੋਰ ਕਿੱਥੇ ਆ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਕਿ ਆਪਣੇ ਡਾਇਰੈਕਟਰ ਨਾਲ ਮਿਲਾਉਂਦੇ ਆ ਤੁਹਾਨੂੰ, ਦੇਖੋ ਐਜੂਕੇਸ਼ਨ ਦੇ।
ਉਹ ਮਨਦੀਪ ਕਹਿੰਦਾ ਸੈਕਟਰੀ ਨਾਲ ਵੀ ਮਿਲਾਉਣਾ ਬਾਹਰ।
ਹਾਂ, ਮਿਲਾ-
ਇਹ ਸਿੱਖਿਆ ਦਾ ਸਭ ਤੋਂ ਵੱਡਾ ਕੇਂਦਰ ਹੈ ਜੀ ਇੱਥੋਂ ਦਾ। ਤੇ ਨਾਲ ਆਪਣੇ ਨਾਲ ਮੈਡਮ
ਸਾਡੇ ਨਾਲ ਇੱਥੋਂ ਦੀ ਗੁਰਪ੍ਰੀਤ ਕੌਰ ਮੈਡਮ ਤੇ ਭੁਪਿੰਦਰ ਸਿੰਘ ਸਰ ਸਾਡੇ ਨਾਲ ਨੇ।
ਗੁ- ਅੱਛਾ ਅੱਛਾ, ਗੁਰਪ੍ਰੀਤ ਕੌਰ ਮੈਡਮ ਜੀ ਤੇ ਸਰ ਜਿਹੜੇ ਹੈਗੇ ਆਪਣੇ ਨਾਲ ਭੁਪਿੰਦਰ ਸਿੰਘ।
ਤੇ ਇੱਥੇ ਦੇ ਜਿਹੜੇ ਡਾਇਰੈਕਟਰ ਹੈ, ਉਹ ਹਰਿਆਣੇ ਤੋਂ ਨੇ, ias ਆਫੀਸਰ ਵਿਕਰਮ ਸਿੰਘ।
ਅੱਛਾ ਜੀ,
ਉਹ ਅੱਜ ਸਾਨੂੰ ਬੁਲਾਇਆ ਉਹਨਾਂ ਨੇ ਮਿਲਣ ਵਾਸਤੇ ਇੱਥੇ।
ਉਹ ਹਰਿਆਣਾ ਤੋਂ ਨੇ ਜੀ।
ਹਾਂਜੀ,
ਹਾਂਜੀ ਹਾਂਜੀ
ਹਰਿਆਣੇ ਤੋਂ ਨੇ। ਐਪਰੀਸ਼ੀਏਟ ਕਰਨ ਲਈ ਤੁਹਾਨੂੰ ਬੁਲਾਇਆ ਇੱਥੇ ਆਪਣੇ ਡਾਇਰੈਕਟੋਰੇਟ, ਐਜੂਕੇਸ਼ਨ ਡਾਇਰੈਕਟੋਰੇਟ ਵਿੱਚ।
ਹਾਂਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ। ਵਾਹ ਜੀ ਵਾਹ। ਲਓ ਭਾਈ,
ਇੱਥੇ ਸਭ ਤੋਂ ਪਹਿਲਾਂ ਜਿਹੜੇ ਡਾਇਰੈਕਟਰ ਸੀ, ਉਹ ਆਪਣੇ ਪੰਜਾਬੀ ਹੁੰਦੇ ਸੀ ਇੱਕ ਟਾਈਮ ਤੇ, ਬੇਅੰਤ ਸਿੰਘ ਸਰ। ਉਹਨਾਂ ਨੇ ਆਪਣੀ ਪੰਜਾਬੀਅਤਾਂ ਨੂੰ ਬੜੀ ਬਹੁਤ ਜ਼ਿਆਦਾ ਸਨਮਾਨ ਕੀਤਾ।
ਬੇਅੰਤ ਸਿੰਘ। ਅੱਛਾ, ਹਾਂਜੀ ਹਾਂਜੀ, ਠੀਕ ਠੀਕ ਹੈ। ਅਫਸਰਾਂ ਕੋਲੇ ਬਾਈ ਜਾ ਆਏ ਜੀ, ਨਾਂ ਸੀਗਾ ਵਿਕਰਮ ਸਿੰਘ, ਜਿਹੜੇ ਕਿ ਹਰਿਆਣਾ ਤੋਂ ਸੀਗੇ ਭਾਈ। ਤੇ ਕਾਫੀ ਗੱਲਾਂ ਬਾਤਾਂ ਹੋਈਆਂ ਜੀ ਅੰਦਰ, ਵੀਡੀਓ ਨਹੀਂ ਬਣਾ ਸਕੇ ਤੇ ਅੰਦਰ ਐਦਾਂ ਚੰਗਾ ਵੀ ਨਹੀਂ ਲੱਗਦਾ ਭਾਈ। ਉਹ ਕਹਿੰਦੇ ਇੱਕ ਰੈਲੀ ਕਰਵਾਵਾਂਗੇ ਜੀ ਸਾਈਕਲਾਂ ਤੇ, ਤੇ ਤੁਸੀਂ ਵੀ ਵਿੱਚ ਸ਼ਾਮਲ ਹੋਣਾ ਜ਼ਰੂਰ। ਤੇ ਆਪਾਂ ਹੁਣ ਜ਼ਰੂਰ ਸ਼ਾਮਲ ਹੋਵਾਂਗੇ ਤੇ ਹੁਣ ਹੋਰ ਪਾਸੇ ਜਾ ਰਹੇ ਹਾਂ ਕਿਸੇ। ਆਪਾਂ ਬਾਈ ਸਾਢੇ ਗਿਆਰਾਂ ਵਜੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਚੱਲੇ ਸੀਗੇ ਤੇ ਹੁਣ ਜਿਹੜਾ ਸਮਾਂ ਹੋ ਗਿਆ ਢਾਈ ਵੱਜ ਚੁੱਕੇ ਹੈਗੇ। ਪਹਿਲਾਂ ਗਏ ਜੀ ਆਪਾਂ ਸਿੱਖਿਆ ਵਾਲੇ ਅਫਸਰ ਕੋਲੇ, ਇੱਥੋਂ ਦੇ ਅਫਸਰ ਸੀਗੇ ਜੀ ਤੇ ਬੜਾ ਭਾਈ ਮਾਣ ਸਤਿਕਾਰ ਬਖਸ਼ਿਆ ਉਹਨਾਂ ਨੇ ਹਨਾ, ਤੇ ਵਧੀਆ ਗੱਲਾਂ ਬਾਤਾਂ ਉਹਨਾਂ ਨਾਲ ਹੋਈਆਂ ਸਾਂਝੀਆਂ। ਵੀਡੀਓ ਉੱਥੇ ਨਹੀਂ ਬਣਾ ਸਕੇ, ਤੁਹਾਨੂੰ ਪਤਾ ਇਹ ਦਫ਼ਤਰ ਦੇ ਵਿੱਚ ਐਦਾਂ ਵੀਡੀਓ ਬਣਾਉਣਾ ਸਾਰੇ ਬੈਠੇ ਚੰਗਾ ਵੀ ਨਹੀਂ ਲੱਗਦਾ, ਤੇ ਨਾ ਹੀ ਭਾਈ ਬਣਾਉਣ ਵੀ ਨਹੀਂ ਦਿੰਦੇ। ਫੋਟੋਆਂ ਖਿੱਚੀਆਂ ਸੀਗੀਆਂ, ਆਹ ਦੇਖ ਲਓ ਤੁਸੀਂ, ਨਾਲ ਫੋਟੋ ਵੀ ਆਈ ਜਾਂਦੀ ਹੈਗੀ। ਫਿਰ ਗਏ ਜੀ ਆਪਾਂ ਅਫਸਰ ਮੈਡਮ ਸੀਗੇ ias, ਤੇ ਜਿਨ੍ਹਾਂ ਦਾ ਨਾਂ ਸੀਗਾ ਜੋਤੀ ਕੁਮਾਰੀ, ਇੱਥੋਂ ਦੇ ias ਆ ਭਾਈ, ਤੇ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਜੀ। ਫਿਰ ਆਪਾਂ ਇੱਕ ਹੋਰ ਅਫਸਰ ਕੋਲੇ ਗਏ ਜੀ, ias ਸੀਗੇ ਉਹ ਵੀ ਇੱਥੋਂ ਦੇ, ਜਿਨ੍ਹਾਂ ਦਾ ਨਾਮ ਸੀ ਵਿਨਾਇਕ ਸਰ, ਵਿਨਾਇਕ ਸਰ। ਤੇ ਉਹਨਾਂ ਨਾਲ ਇਹ ਗੱਲਾਂ ਬਾਤਾਂ ਹੋਈਆਂ ਜੀ। ਬਹੁਤ ਜਗ੍ਹਾ ਤੇ ਨਾ ਇੱਥੇ ਵੀਡੀਓ ਬਣਾਉਣ ਦੀ ਜਿਹੜੀ ਆਗਿਆ ਨਹੀਂ ਹੈਗੀ ਤੇ ਡਰੋਨ ਉਡਾਉਣ ਦੀ ਤੇ ਕਿਆ ਨਹੀਂ, ਤੇ ਉਹਨਾਂ ਨੇ ਭਾਈ ਆਪਾਂ ਨੂੰ ਕੁਛ ਕੁਛ ਥਾਵਾਂ ਤੇ ਜਿਹੜੀ ਆਗਿਆ ਦਿੱਤੀ ਹੈਗੀ ਵੀ ਡਰੋਨ ਨਾਲ ਤੁਸੀਂ ਵੀਡੀਓ ਜਿਹੜੀ ਬਣਾ ਸਕਦੇ ਹੋ। ਤੇ ਬਹੁਤ ਜਗ੍ਹਾ ਇਦਾਂ ਦੀਆਂ ਵੀ ਇੱਥੇ ਜਿੱਥੇ ਆਪਾਂ ਭਾਈ ਜਾ ਨਹੀਂ ਸਕਦੇ ਸਾਈਕਲ ਲੈ ਕੇ, ਤੇ ਉਹਨਾਂ ਨੇ ਕੁਛ ਕੁਛ ਜਗ੍ਹਾ ਦੱਸੀਆਂ, ਕਹਿੰਦੇ ਭਾਈ ਤੁਸੀਂ ਇੱਥੇ ਇੱਥੇ ਜਿਹੜਾ ਜਾ ਸਕਦੇ ਹੋ। ਇੱਕ ਆਪਣੀ ਬਾਈ ਟਿਕਟ ਤੇਈ ਤਰੀਕ ਦੀ ਨਾ, ਜਿਹੜਾ ਉਹ ਪਿੰਡ ਹੈਗਾ ਕੈਮਲ ਵੇ, ਜਿਹੜਾ ਪੰਜਾਬੀਆਂ ਦਾ ਭਰਾ, ਪੰਜਾਬੀ ਭਰਾਵਾਂ ਦਾ ਜਿਹੜਾ ਪਿੰਡ ਹੈ, ਤੇ ਉਹਦੀ ਟਿਕਟ ਵੀ ਜਿਹੜੀ ਤੇਈ ਤਰੀਕ ਵਾਲਾ ਕੰਮ ਉਹ ਅੜਿਆ ਹੀ ਪਿਆ ਸੀਗਾ, ਮਿਲਦੀ ਨਹੀਂ ਸੀਗੀ, ਤੇ ਉਹ ਵੀ ਉਹਨਾਂ ਨੇ ਆਪਣਾ ਕੁਛ ਨਾ ਕੁਛ ਕੰਮ ਆਪਣਾ ਸੌਖਾ ਕਰ ਦੇਣਗੇ ਭਾਈ। ਤੇ ਇੰਨੀਆਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਜੀ, ਤੇ ਬੜਾ ਉਹਨਾਂ ਨੇ ਆਪਣਾ ਹੌਸਲਾ ਅਫਜ਼ਾਈ ਕੀਤਾ ਵੀ ਪੰਜਾਬ ਤੋਂ ਚੱਲ ਕੇ ਇੱਥੋਂ ਤੱਕ ਆਏ ਹੈਗੇ, ਤੇ ਆਪਾਂ ਨੂੰ ਵੀ ਵਧੀਆ ਲੱਗਿਆ ਜੀ। ਤੇ ਅਫਸਰਾਂ ਨਾਲ ਮਿਲ ਕੇ ਵਧੀਆ ਸੀਗੇ, ਬਹੁਤ ਵੱਡੇ ਅਫਸਰ ਸੀ ਭਾਈ। ਠੀਕ ਹੈ ਜੀ। ਤੇ ਹੁਣ ਅੱਜ ਦਾ ਦਿਨ ਆਪਣਾ ਇੱਦਾਂ ਹੀ ਲੰਘੂਗਾ ਜੀ, ਕਿਉਂਕਿ ਪੌਣੇ ਚਾਰ ਵਜੇ ਇੱਕ ਕਿਹੜੀ ਥਾਂ ਗਈ ਉਹ
Flag memorial,
flag memorial. ਬਾਈ ਇਹ ਅੰਗਰੇਜ਼ੀ ਘੱਟ ਹੀ ਬੋਲਣੀ ਆਉਂਦੀ ਆ, ਬੱਟ ਡੌਲ ਬਾਰੇ ਬੋਲ ਲੈਂਦੇ ਆ।
ਮਤਲਬ ਝੰਡੇ ਝੰਡੇ ਦਾ ਸਮਾਰਕ।
ਝੰਡੇ ਦਾ ਸਮਾਰਕ ਬਾਈ, ਉੱਥੇ ਜਾਣਾ ਹੈਗਾ ਪੌਣੇ ਚਾਰ ਵਜੇ, ਤੇ ਉੱਥੇ ਵੀ ਬਸ ਇਦਾਂ ਦਾ ਹੀ, ਉੱਥੇ ਵੀ ਬਾਈ ਇਦਾਂ ਦੀ ਗੱਲਬਾਤ ਹੈਗੀ, ਉੱਥੇ ਵੀ ਚੱਲ ਕੇ ਬਸ ਦੇਖਦੇ ਆ ਕੀ ਹੈਗਾ। ਤੇ ਅੱਜ ਦਾ ਦਿਨ ਆਪਣਾ ਇਦਾਂ ਹੀ ਆ ਜੀ। ਹੋ ਗਿਆ ਜੀ ਟਾਈਮ ਪੌਣੇ ਚਾਰ, ਤੇ ਆਪਾਂ ਪਹੁੰਚ ਗਏ ਭਾਈ ਜਿੱਥੇ ਉਹ ਕਿਹਾ ਸੀਗਾ ਆਪਾਂ ਨੂੰ ਵੀ ਇੱਥੇ ਪਹੁੰਚ ਜਿਓ ਪੌਣੇ ਚਾਰ ਵਜੇ ਝੰਡੇ ਵਾਲੀ ਥਾਂ ਤੇ। ਉਹਨਾਂ ਨੇ ਕਿਹਾ ਸੀ ਫਲੈਗ ਪੁਆਇੰਟ ਤੇ ਪਹੁੰਚ ਜਿਓ, ਫਲੈਗ ਪੁਆਇੰਟ ਕਹਿੰਦੇ ਆ ਬਈ ਇਹਨੂੰ, ਜਿੱਥੇ ਆਪਾਂ ਹੈਗੇ ਆ ਇਸ ਟਾਈਮ। ਆ ਪਰਲੇ ਪਾਸੇ ਸਮੁੰਦਰੀ ਆ ਬਸ ਨਾਲ। ਤੇ ਪੰਦਰਾਂ ਮਿੰਟ ਹੋਰ ਰਹਿ ਗਏ ਜੀ, ਉਹ ਆਉਣਗੇ, ਤੁਹਾਨੂੰ ਦੱਸ ਦਈਏ ਵੀ ਭਾਈ ਉਹ ਵੱਡੇ ਟੀਵੀ ਵਾਲੇ ਜਿਹੜੇ ਵੱਡੇ ਕੈਮਰੇ ਵਾਲੇ, ਉਹ ਕਹਿੰਦੇ ਭਾਈ ਤੁਹਾਡੀ ਵੀਡੀਓ ਬਣਾਉਣੀ ਆ ਖਬਰਾਂ ਵਾਲੇ, ਤੇ ਕਹਿੰਦੇ ਇੱਥੇ ਆ ਜਾਓ ਤੁਸੀਂ, ਉਹਨਾਂ ਨੂੰ ਉਡੀਕੀ ਜਾਂਦੇ ਆ ਬਾਈ। ਤੇ ਨੀਸ਼ੂ ਇੱਧਰਲੇ ਪਾਸੇ
ਬੜੇ ਦਿਨਾਂ ਬਾਅਦ ਹੀ ਅੱਜ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ ਗੋਲ ਗੱਪੇ ਖਾ ਰਹੇ ਹਾਂ ਜੀ।
ਦਸ ਰੁਪਈਆਂ ਦੇ ਚਾਰ ਗੋਲ ਗੱਪੇ,
ਤਿੰਨ ਖਾ ਲਏ, ਇੱਕ ਰਹਿ ਗਿਆ।
ਉਹ ਇੱਕ ਮੈਂ ਖਾਊਂਗਾ।
ਵਾਹ ਜੀ ਵਾਹ, ਇਹ ਵੀ ਚੀਜ਼ ਜ਼ਰੂਰੀ ਹੈ ਜੀ, ਕਦੀ ਕਦੀ ਖਾ ਲੈਣੀ ਚਾਹੀਦੀ ਹੈ ਚਟਪਟਾ ਜਿਹਾ।
ਹੈਂ,
ਟੈਬਲੇਟ
ਹਾਲਤ ਹੀ ਬੜੀ ਮਾੜੀ ਹੈ ਇਹਦੀ, ਨਾ ਤਾਂ ਇਹ 'ਚ ਪਾਣੀ ਆ ਨਾ ਕੁਛ ਹੋਰ ਆ ਇਹਦੇ 'ਚ।
ਆਹ ਪਾਣੀ ਥੋੜਾ ਘੱਟ ਜਿਹਾ ਪਾਉਂਦੇ ਨੇ ਇੱਥੇ।
ਨੂਣ ਮਿਰਚਾਂ ਵਾਲੀਆਂ ਵੇ ਆਪਾਂ ਨੂੰ ਤਾਂ ਚਾਹ ਹੀ ਰਾਸ ਆਊਗੀ। ਸੰਦੀਪ ਚਾਹ ਕਹਿਤਾ ਸੀ, ਆਇਆ ਫਿਰ ਪੀ ਕੇ।
ਬਣ ਗਈ ਜੀ ਚਾਹ?
हाँ, बस बस, अभी हो जाएगी।
ਇੱਕ ਬਾਈ ਉਧਰ ਬੈਠੇ ਹੈਗੇ ਖਬਰਾਂ ਵਾਲੇ, ਤੇ ਦੂਜੇ ਇੱਕ ਆਹ ਭੈਣ ਆਈ ਹੈਗੀ, ਤੇ ਇਹਨਾਂ ਕੋਲੇ ਵੀ ਭਾਈ ਮੈਕ ਹੈਗਾ ਗਾ। ਆਹ ਇਹ ਆਏ ਹੈਗੇ ਭਾਈ ਖਬਰਾਂ ਵਾਲੇ, ਚੈਨਲ ਵਾਲੇ, ਵੀਡੀਓ ਬਣਾਉਣ ਵਾਸਤੇ। ਤੇ ਹੋ ਗਿਆ ਲਗਭਗ ਅੱਧਾ ਘੰਟਾ ਇੱਥੇ ਖੜੇ ਹੋਏ ਆ ਬਾਈ। ਉੱਨੀ ਸੌ ਤਰਤਾਲੀ ਇਹ ਜਿੱਥੇ ਆਪਣਾ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਪਹਿਲਾਂ ਅੰਡਮਾਨ ਨਿਕੋਬਾਰ ਜਿਹੜਾ ਆਜ਼ਾਦ ਹੋਇਆ ਸੀਗਾ, ਇੱਥੇ ਝੰਡਾ ਝੁਲਾਇਆ ਗਿਆ ਸੀਗਾ, ਇਹ ਤਾਂ ਲਿਖਿਆ ਹੋਇਆ ਉੱਨੀ ਸੌ ਤਰਤਾਲੀ। ਕਰ ਲਈਏ ਜੀ ਗੱਲਾਂ ਬਾਤਾਂ। ਇਹਦੇ ਦੌਰਾਨ ਸਾਡਾ ਇੱਕ ਛੋਟਾ ਜਿਹਾ ਮੈਸੇਜ ਰਹਿੰਦਾ ਗਾ ਜੀ ਕਿ ਵੀ ਸਾਰੇ ਜੀ ਨਸ਼ਿਆਂ ਤੋਂ ਦੂਰ ਰਹਿਣ। ਕੋਈ ਵੀ ਸਟੇਟ ਹੋਵੇ, ਉਹ ਹਰੇਕ ਸਟੇਟ ਲਈ ਹੈ ਜੀ, ਵੀ ਹਰੇਕ ਬੱਚੇ ਜੋ ਵੀ ਨਵੇਂ ਦੇਖਦੇ ਆ ਜੀ, ਸਕੂਲਾਂ 'ਚ ਪੜ੍ਹਦੇ ਆ, ਇੱਕ ਵਧੀਆ ਖਾਣ ਪੀਣ ਖਾਣ ਚੰਗਾ ਜੀ, ਤੇ ਆਪਣੇ ਆਪ ਨੂੰ ਤੰਦਰੁਸਤ ਰੱਖਣ ਤੇ cycling ਨਾਲ ਵੀ ਜੁੜਨ, ਇਹ ਇੱਕ ਵਧੀਆ ਚੀਜ਼ ਹੈ ਜੀ। ਨੇਚਰ ਨਾਲ ਵੀ ਜੁੜਨ। ਅਸੀਂ ਨਵੀਆਂ ਨਵੀਆਂ ਜਗ੍ਹਾਵਾਂ ਦਿਖਾਉਂਦੇ ਹਾਂ, ਦੇਖਦੇ ਵੀ ਹਾਂ ਖੁਦ ਤੇ ਦਿਖਾਉਂਦੇ ਵੀ ਆ ਜੀ, ਕੁਦਰਤ ਵਾਤਾਵਰਨ ਕਿਹੜੀ ਜਗ੍ਹਾ ਕਿੱਦਾਂ ਦਾ ਗਾ।
तो हम अगला से और एक मुंबई सर है जो ग्रुप ग्रुप की तस्वीर को रिप्रेजेंट करते हैं। तो सर, इन लोगों अंडमान का जो इन लोगों का जो टूर है, उनको कोऑर्डिनेट कर रहे हैं। तो सर से जानना चाहेंगे सर, किस तरह का इनका जो आगे का प्लान है?
नमस्कार जॉन, ये हमें बड़ा अच्छा लगा कि ये पंजाब से यहाँ cycling करते हुए कलकत्ता तक आए और उसके बाद यहाँ portblair आने, अंडमान आने का इन्होंने डिसाइड किया। They have a very good cause that they are supporting, that is war against drugs. एक ये बहुत बड़ा एक संदेश है जो ये यूथ को देना चाहते हैं। आप जैसे मिले हैं इनसे, they all are young chaps those have come and they are they have started a मुहिम, basically a camping drug war against drugs. And apart from that, ये जो मैसेज देना चाह रहे हैं वो cycling करके muscle power, the youth can do a lot of thing. तो ये चीज़ को प्रोत्साहन करते हुए, इसे आगे बढ़ाते हुए हम भी यहाँ में अंडमान में इन्हें यहाँ से लेके डिगलीपुर डिगलीपुर और कैम्बल बे तक हम सपोर्ट कर रहे हैं कि ये वहाँ पहुँचे और आगे ये संदेश सब जगह तक पहुँचाए। बड़ा अच्छा लगा हमें कि पंजाब से ये युवा यहाँ आए हैं और ये काम कर रहे हैं। Thank you John.
Flag point ਤੋਂ ਬਈ ਆਪਾਂ ਫੇਰ ਚੱਲ ਪਏ ਆ ਜੀ, ਝੰਡੇ ਵਾਲੀ ਜਗ੍ਹਾ ਤੋਂ। ਤੇ ਇੱਥੇ ਭਾਈ ਆਏ ਸੀਗੇ, ਤਿੰਨ ਚੈਨਲ ਵਾਲੇ ਆਏ ਸੀਗੇ, ਤੇ ਉਹਨਾਂ ਨੇ ਆਪਾਂ ਤੋਂ ਗੱਲਾਂ ਬਾਤਾਂ ਕਾਫੀ ਪੁੱਛੀਆਂ ਭਾਈ ਕਿੱਦਾਂ ਹਨਾ, ਕਿਹੜੇ ਕਿਹੜੇ ਪਾਸੇ ਤੁਸੀਂ ਹੋ ਕੇ ਆਏ ਹੋ, ਇੱਦਾਂ ਉੱਦਾਂ ਸਾਰਾ ਕੁਝ ਪੁੱਛ ਗਿੱਛ ਹੋਇਆ ਤੇ ਵਧੀਆ ਚਲੋ ਸਵਾਲ ਜਵਾਬ ਹੋਏ। ਉਹਨਾਂ ਨੇ ਆਪਣੀ ਬਣਾਈ ਮੂਵੀ ਤੇ ਹੁਣ ਆਪਾਂ ਫੇਰ ਚੱਲ ਪਏ ਆ। ਤੇ ਆਹ ਭਰਾ ਗਏ ਜਿਹੜੇ ਇੱਥੋਂ ਇੱਥੋਂ ਹੀ ਆ ਜੀ, ਅੰਡਮਾਨ ਤੋਂ, ਆਪਣੀ ਜਿਹੜੀ ਮਦਦ ਕਰੀ ਜਾਂਦੇ ਹੈਗੇ ਜਿੱਦਾਂ ਦੇ ਆਪਾਂ ਆਏ ਆ ਉਦੋਂ ਦੇ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈ ਜੀ, ਤੇ ਮਾਫ ਕਰਿਓ ਭਾਈ, ਅੱਜ ਆਪਾਂ ਕੁਛ ਸ਼ਹਿਰ ਦਾ ਕੁਛ ਵੀ ਆਲਾ ਦੁਆਲਾ ਜਿਹੜਾ ਤੁਹਾਡੇ ਨਾਲ ਸਾਂਝਾ ਨਹੀਂ ਕਰ ਸਕੇ, ਕੁਛ ਵੀ ਨਹੀਂ ਦਿਖਾ ਸਕੇ। ਤੇ ਕਿਹੜੇ ਕੰਮ ਧੰਦਿਆਂ 'ਚ ਉਲਝੇ ਫਿਰਦੇ ਰਹੇ ਬਾਈ, ਤੁਸੀਂ ਉਹ ਸਾਰਾ ਕੁਛ ਦੇਖ ਹੀ ਲਿਆ ਹਨਾ, ਤੇ ਆਪਾਂ ਕਿੱਥੇ ਕਿੱਥੇ ਗਏ ਸੀਗੇ। ਤੇ ਚਲੋ ਆਪਣਾ ਜੀ ਉਹਨਾਂ ਦਾ ਟਿਕਟਾਂ ਦਾ ਹੱਲ ਹੋ ਜਾਊਗਾ, ਜਿਹੜਾ ਆਪਾਂ ਤੇਈ ਤਰੀਕ ਨੂੰ ਪੰਜਾਬੀ ਪੰਜਾਬੀ ਭਰਾਵਾਂ ਦੇ ਜਿਹੜਾ ਪਿੰਡ ਜਾਣਾ ਗਾ ਉੱਥੇ ਆਪਾਂ ਕੈਮਲ ਵੇ ਭਾਈ ਉਹ ਪਿੰਡ ਦਾ ਨਾਂ ਹੈਗਾ ਜਿਹੜਾ। ਤੇਈ ਤਰੀਕ ਨੂੰ ਇੱਥੋਂ ਪਤਾ ਨਹੀਂ ਤਾਂ ਭਾਈ ਜਹਾਜ਼ ਤੁਰੂਗਾ ਕਿ ਕਿਸ਼ਤੀ ਤੁਰੂਗੀ, ਇਹ ਨਹੀਂ ਪਤਾ, ਉਹ ਮੌਕੇ 'ਤੇ ਪਤਾ ਲੱਗੂਗਾ। ਉਹ ਵੀ ਕਹਿੰਦੇ ਦੋ ਦਿਨਾਂ ਦਾ ਰਾਹ ਗਾ, ਤੇ ਚਲੋ ਉਹਦਾ ਉਹ ਹੋ ਜਾਊਗਾ। ਉਹ ਭਾਈ ਕਹਿ ਕਹਾ ਕੇ ਜਿਹੜੇ ਅਫਸਰ ਵੱਡੇ ਸੀਗੇ ਹਨਾ, ਤੇ ਆਪਣਾ ਉਹ ਕਰਵਾ ਦੇਣਗੇ ਜੀ। ਤੇ ਇੰਨੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਵੱਲ ਵੱਧਦੀ ਹੈ ਜੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।